ਸੋ ਪੰਦਰਾਂ ਅਗਸਤ ਨੂੰ ਲੈ ਕੇ ਕੀ ਤਿਆਰੀ ਫਿਰ ਤੁਹਾਡੀ?
सर, हमारा बड़ा अच्छा लगता है कि हमें नेशन के प्रति हम जैसे अभी हम रास्ते में जा रहे थे, हमने देखा कि यहाँ फ्लैग है, तो कल के लिए, परसों के लिए ना हमने फ्लैग गाड़ी रोकी है देखने के लिए।
ਹਾਂ ਹਾਂ ਪੰਦਰਾਂ ਅਗਸਤ ਨੂੰ ਲੈ ਕੇ ਇਹ ਜਿਹੜੀਆਂ ਬਾਜ਼ਾਰਾਂ ਦੇ ਵਿੱਚ ਰੌਣਕਾਂ ਬਾਖੂਬ ਦੇਖਣ ਨੂੰ ਮਿਲ ਰਹੀਆਂ ਹੈਗੀਆਂ ਨੇ। ਆਜ਼ਾਦੀ ਦੇ ਨਾਲ ਜੁੜਿਆ ਹੋਇਆ ਇਹ ਤਿਉਹਾਰ ਹੈਗਾ ਤਾਂ ਦੂਜੇ ਪਾਸੇ ਇਹ ਤਿਉਹਾਰ ਕਿਸੇ ਦੇ ਲਈ ਇੱਕ ਰੋਜ਼ਗਾਰ ਦਾ ਮੌਕਾ ਬਣ ਕੇ ਵੀ ਆਇਆ ਹੈਗਾ। ਸੋ ਪੰਦਰਾਂ ਅਗਸਤ ਨੂੰ ਲੈ ਕੇ ਜਿਹੜਾ ਕਿ ਹਰ ਪਾਸੇ ਪੂਰੀਆਂ ਤਿਆਰੀਆਂ ਜ਼ੋਰਾਂ ਤੇ ਨੇ ਅਤੇ ਜਿੱਥੇ ਕਿ ਪ੍ਰਧਾਨ ਮੰਤਰੀ ਵੱਲੋਂ ਲਾਲ ਕਿਲ੍ਹੇ ਦੇ ਉੱਪਰ ਤਿਰੰਗਾ ਝੰਡਾ ਫਹਿਰਾਇਆ ਜਾਵੇਗਾ, ਉੱਥੇ ਪੰਜਾਬ ਦੇ ਵਿੱਚ ਵੀ ਵੱਖ-ਵੱਖ ਥਾਵਾਂ ਦੇ ਉੱਪਰ ਜਿਹੜੇ ਕਿ ਰਾਜ ਪੱਧਰੀ ਸਮਾਗਮ ਜਾਂ ਫਿਰ ਹੋਰ ਜਿਹੜੇ ਕਿ ਜ਼ਿਲ੍ਹਾ ਪੱਧਰੀ ਸਮਾਗਮ ਹੋਣੇ ਨੇ, ਉਸ ਦੀਆਂ ਤਿਆਰੀਆਂ ਵੀ ਪੂਰੇ ਜ਼ੋਰਾਂ ਸ਼ੋਰਾਂ ਨਾਲ ਕੀਤੀਆਂ ਜਾ ਰਹੀਆਂ ਨੇ। ਤੇ ਨਾਲ ਹੀ ਦੇਖੋ ਕਿ ਪੰਦਰਾਂ ਅਗਸਤ ਨੂੰ ਜਿੱਥੇ ਵੱਡੇ ਪੱਧਰ ਤੇ ਮਨਾਇਆ ਜਾਣਾ ਤੇ ਪ- ਪਰ ਕਈਆਂ ਦੇ ਲਈ ਇਹ ਜਿਹੜੇ ਕਿ ਇਹ ਤਿਰੰਗਾ ਝੰਡਾ ਹੋ ਗਿਆ ਜਾਂ ਫਿਰ ਹੋਰ ਜਿਹੜਾ ਕਿ ਸਮਾਨ ਹੋ ਗਿਆ, ਉਹ ਇੱਕ ਰੋਜ਼ਗਾਰ ਦਾ ਜ਼ਰੀਆ ਬਣ ਚੁੱਕੇ ਨੇ। ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਇੱਥੇ ਲੋਕ ਹੈਗੇ ਨੇ, ਇਹ ਤਿਰੰਗੇ ਝੰਡੇ ਹੋ ਗਏ ਜਾਂ ਫਿਰ ਹੋਰ ਸਮਾਨ ਹੋ ਗਿਆ, ਜਿਵੇਂ ਕਿ ਇਹ ਬੈਚ ਹੋ ਗਏ ਜਾਂ ਫਿਰ ਹੱਥ ਤੇ ਪਾਉਣ ਵਾਲੇ ਬੈਂਡ ਹੋ ਗਏ, ਇਹ ਜਿਹੜੇ ਕਿ ਤੜਾਤੜ ਉਸ ਦੀ ਖਰੀਦਦਾਰੀ ਕਰ ਰਹੇ ਨੇ। ਤੇ ਦੇਖੋ ਹਰ ਸਾਈਜ਼ ਦਾ ਜਿਹੜਾ ਕਿ ਇੱਥੇ ਤੁਹਾਨੂੰ ਝੰਡਾ ਹੈ ਉਹ ਤੁਹਾਨੂੰ ਆਸਾਨੀ ਦੇ ਨਾਲ ਮਿਲ ਜਾਵੇਗਾ। ਭਾਵੇਂ ਤੁਸੀਂ ਇਹ ਜਿਹੜਾ ਕਿ ਫਲੈਗ ਹੈ ਇਸ ਨੂੰ ਤੁਸੀਂ ਦੋ ਪਹੀਆ ਵਾਹਨ ਦੇ ਉੱਪਰ ਲਗਾ ਸਕਦੇ ਹੋ ਜਾਂ ਫਿਰ ਹੋਰ ਜਿਹੜੇ ਕਿ ਅ, ਤਿਰੰਗੇ ਹੈਗੇ ਨੇ ਇਹ ਜਿਹੜੇ ਕਿ ਤੁਸੀਂ ਕਿਸੇ ਵੀ ਵਹੀਕਲ ਦੇ ਉੱਪਰ ਲਗਾ ਸਕਦੇ ਹੋ। ਤੇ ਇਸ ਤੋਂ ਇਲਾਵਾ ਖਾਸ ਜਿਹੜੇ ਕਿ ਵੱਡੇ ਤਿਰੰਗੇ ਹੈਗੇ ਨੇ ਉਹ- ਉਹਨਾਂ ਨੂੰ ਤੁਸੀਂ ਆਪਣੇ ਘਰ ਜਾਂ ਫਿਰ ਕਿਤੇ ਹੋਰ ਜਿਹੜੀ ਥਾਂ ਹੈਗੀ ਆ ਉਹਨਾਂ ਦੇ ਉੱਪਰ ਵੀ ਜਿਹੜਾ ਕਿ ਫਹਿਰਾ ਸਕਦੇ ਹੋ ਹੈਗੇ ਹੋ। ਸੋ ਇਸ ਵੇਲੇ ਅਸੀਂ ਜਿਹੜਾ ਕਿ ਅ, ਮੋਹਾਲੀ ਦੇ ਵਿੱਚ ਮੌਜੂਦ ਹੈਗੇ ਹਾਂ, ਜਿੱਥੇ ਕਿ ਵੱਡੀ ਮਾਤਰਾ ਦੇ ਵਿੱਚ ਜਿਹੜੇ ਕਿ ਇਹ ਤਿਰੰਗੇ ਝੰਡੇ ਸੜਕਾਂ ਦੀ ਜਿਹੜੀ ਕਿ ਰੌਣਕ ਨੂੰ ਵਧਾ ਰਹੇ ਨੇ ਤੇ ਹਰ ਕਿਸੇ ਦਾ ਧਿਆਨ ਆਪਣੇ ਵੱਲ ਆਕਰਸ਼ਿਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਖਾਸ ਕਰਕੇ ਪ੍ਰਵਾਸੀਆਂ ਦੇ ਵੱਲੋਂ ਇਹ ਜਿਹੜੇ ਕਿ ਤਿਰੰਗੇ ਝੰਡੇ ਅ, ਖਰੀਦੇ ਜਾ ਰਹੇ ਹੈਗੇ ਨੇ ਅਤੇ ਨਾਲ ਹੀ ਜਿਹੜੇ ਕਿ ਹੋਰ ਧਾਰਮਿਕ ਫਲੈਗ ਹੈ ਨੇ ਉਹ ਵੀ ਕੀਤੀ। ਸਰ, ਤਿਰੰਗਾ ਝੰਡਾ ਲੈ ਕੇ ਲੈਣ ਲਈ ਆਏ ਹੋ?
बिल्कुल सर।
ਸੋ ਪੰਦਰਾਂ ਅਗਸਤ ਨੂੰ ਲੈ ਕੇ ਕੀ ਤਿਆਰੀ ਫਿਰ ਤੁਹਾਡੀ?
सर, हमारा बड़ा अच्छा लगता है कि हमें नेशन के प्रति हम जैसे अभी हम रास्ते में जा रहे थे, हमने देखा कि यहाँ फ्लैग है, तो कल के लिए, परसों के लिए ना हमने फ्लैग गाड़ी रोकी है देखने के लिए।
ਹਾਂ ਹਾਂ
बड़ा अच्छा लगता है इस माहौल में देख के, तो और भी अच्छा लगता है कि रोड पे ऐसे ऐसे है ना फ्लैग लगे हुए हैं, तो बड़ी खुशी की बात है सर हमारे लिए तो।
ਹਾਂ ਸੋ ਪ੍ਰਧਾਨ ਮੰਤਰੀ ਦੇ ਵੱਲੋਂ ਵੀ ਇੱਕ ਇੱਕ ਮੁਹਿੰਮ ਛੇੜੀ ਗਈ ਹੈ ਕਿ ਹਰ ਤਿਰੰਗ ਘਰ ਤਿਰੰਗਾ। ਤੁਸੀਂ ਵੀ ਆਪਣੀ ਫੋਟੋ ਖਿੱਚ ਕੇ ਉਸ ਵੈਬਸਾਈਟ ਤੇ ਪਾਓਗੇ?
हाँ, बिल्कुल बिल्कुल पाएंगे सर, बिल्कुल तिरंगा लगा के बिल्कुल पाएंगे सर।
ਹਾਂ ਹਾਂ ਸੋ ਦੇਖੋ ਕਿ ਹਰ ਸਾਈਜ਼ ਦਾ ਜਿਹੜਾ ਕਿ ਇੱਥੇ ਤਿਰੰਗਾ ਝੰਡਾ ਤੁਹਾਨੂੰ ਮਿਲ ਜਾਵੇਗਾ, ਦੇਖ ਸਕਦੇ ਹੋ। भाई, कितने प्रकार के झंडे आपके पास?
हाँ जी, तीन प्रकार के, तीन।
हाँ, तीन तीन प्रकार के।
हाँ,
कौन कोई सा भी साइज ले आपसे मिल सकता है? साइज साइज कौन कौन से है आपके पास?
तीन प्रकार की है साइज।
ਹਾਂ, ਸੋ ਦੇਖੋ ਕਿ ਭਾਵੇਂ ਤਿਰੰਗਾ ਝੰਡਾ ਹੋਵੇ ਦੋ ਪਹੀਆ ਵਾਹਨ ਤੇ ਲਗਾਉਣ ਲਈ ਜਾਂ ਫਿਰ ਕਿਸੇ ਹੋਰ ਚੀਜ਼ ਦੇ ਉੱਪਰ ਲਗਾਉਣ ਦੇ ਲਈ, ਪਰ ਨਾਲ ਹੀ ਗਾਹਕ ਦੀ ਜਿਹੜੀ ਹੈ ਡਿਮਾਂਡ ਦੇ ਅਕੋਰਡਿੰਗ ਜਿਹੜਾ ਆ ਹਰ ਇੱਥੇ ਤਿਰੰਗਾ ਝੰਡਾ ਤੁਹਾਨੂੰ ਆਸਾਨੀ ਦੇ ਨਾਲ ਮਿਲ ਸਕਦਾ। ਇਸ ਤੋਂ ਇਲਾਵਾ ਹੋਰ ਜਿਹੜਾ ਕੀ ਸਮਾਨ ਹੈਗਾ ਹੈ, ਉਹ ਵੀ ਦੇਖ ਸਕਦੇ ਹੋ ਕਿ ਛੋਟੇ ਛੋਟੇ ਜਿਹੜੇ ਫਲੈਗ ਹੈਗੇ ਨੇ, ਭਾਵੇਂ ਤੁਸੀਂ ਇਹਨਾਂ ਨੂੰ ਆਪਣੇ ਪੋਕਟ ਦੇ ਉੱਪਰ ਲਗਾਓ ਜਾਂ ਫਿਰ ਕਿਸੇ ਵੀ ਜਿਹੜੇ ਕਿ ਆਪਣੇ ਜਿਹੜੇ ਤੁਸੀਂ ਕੱਪੜੇ ਪਾਏ ਹੋਏ ਨੇ ਉਹਨਾਂ ਦੇ ਉੱਪਰ ਇਹ ਬੈਚ ਲਗਾ ਸਕਦੇ ਹੋ, ਜਾਂ ਫਿਰ ਇਹ ਦੇਖੋ ਕਿ ਖਾਸ ਕਰਕੇ ਜਿਹੜੇ ਕਿ ਪੰਦਰਾਂ ਅਗਸਤ ਨੂੰ ਲੈ ਕੇ ਇਹ ਜਿਹੜੀਆਂ ਬਾਜ਼ਾਰਾਂ ਦੇ ਵਿੱਚ ਰੌਣਕਾਂ ਬਾਖੂਬ ਦੇਖਣ ਨੂੰ ਮਿਲ ਰਹੀਆਂ ਹੈਗੀਆਂ ਨੇ। ਸੋ ਹਰ ਪਾਸੇ ਜਿਹੜਾ ਕਿ ਇਸ ਸਮੇਂ ਪੰਦਰਾਂ ਅਗਸਤ ਨੂੰ ਲੈ ਕੇ ਜਿਹੜਾ ਕਿ ਜਸ਼ਨ ਹੈ ਉਸ ਦੀ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਹੈ। ਖਾਸ ਕਰਕੇ ਦੇਖੋ ਕਿ ਇਹ ਜਿੰਨਾ ਵੀ ਸਮਾਨ ਹੈਗਾ ਸੜਕਾਂ ਦੇ ਕਿਨਾਰੇ ਦੇ ਉੱਪਰ ਵੇਚਿਆ ਜਾ ਰਿਹਾ ਹੈ, ਇਹ ਪ੍ਰਵਾਸੀਆਂ ਦੇ ਵੱਲੋਂ ਹੀ ਜ਼ਿਆਦਾਤਰ ਇਸ ਤਰ੍ਹਾਂ ਦੇ ਨਾਲ ਸੇਲ ਕੀਤਾ ਜਾਂਦਾ ਹੈਗਾ ਆ। ਸੋ ਇੱਕ ਪਾਸੇ ਜਿੱਥੇ ਕਿ ਪੂਰਾ ਦੇਸ਼ ਜਿਹੜਾ ਕਿ ਪੰਦਰਾਂ ਅਗਸਤ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਨਜ਼ਰ ਆ ਰਿਹਾ, ਦੂਜੇ ਪਾਸੇ ਇਹ ਜਿਹੜਾ ਕਿ ਤਿਉਹਾਰ ਹੈਗਾ ਆ, ਜਸ਼ਨ ਦਾ ਤਿਉਹਾਰ ਹੈਗਾ ਆ, ਦੇਸ਼ ਦੀ ਜਿਹੜੀ ਹੈ ਆਜ਼ਾਦੀ ਦੇ ਨਾਲ ਜੁੜਿਆ ਹੋਇਆ ਇਹ ਤਿਉਹਾਰ ਹੈਗਾ, ਤਾਂ ਦੂਜੇ ਪਾਸੇ ਇਹ ਤਿਉਹਾਰ ਕਿਸੇ ਦੇ ਲਈ ਇੱਕ ਰੋਜ਼ਗਾਰ ਦਾ ਮੌਕਾ ਬਣ ਕੇ ਵੀ ਆਇਆ ਹੈਗਾ ਕਿ ਇਸ ਰੋਜ਼ਗਾਰ ਨੂੰ ਜਿਹੜਾ ਕਿ ਲੋਕ ਕਾਫੀ ਜ਼ਿਆਦਾ ਵੱਧ ਵੱਧ ਉਤਸ਼ਾਹਿਤ ਕਰ ਰਹੇ ਹੈਗੇ ਨੇ ਤੇ ਕਾਫੀ ਜ਼ਿਆਦਾ ਲੋਕਾਂ ਦੇ ਵੱਲੋਂ ਰੁਝਾਨ ਵੀ ਦਿਖਾਇਆ ਜਾ ਰਿਹਾ। ਸੋ ਪੰਦਰਾਂ ਅਗਸਤ ਨੂੰ ਲੈ ਕੇ ਤੁਸੀਂ ਕੀ ਤਿਆਰੀਆਂ ਕਰ ਰਹੇ ਹੋ, ਕੀ ਤੁਹਾਡੀ ਪ੍ਰੈਪਰੇਸ਼ਨ ਹੈਗੀ ਹੈ ਤੇ ਕਿਵੇਂ ਤੁਸੀਂ ਪੰਦਰਾਂ ਅਗਸਤ ਦਾ ਜਿਹੜਾ ਕੀ ਦਿਹਾੜਾ ਮਨਾਉਣਾ ਹੈ, ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਸੋ ਜਿਹੜੇ ਕਿ ਇਹ ਸਮਾਨ ਨੂੰ ਵੇਚ ਰਹੇ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸੋ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਪਬਲਿਕ ਦੇ ਵੱਲੋਂ?
हाँ जी,
लोग अच्छी खरीदारी कर रहे हैं आपके सामान की?
अच्छे बढ़िया सेल चल रही है सर जी, ऐसे बात है, बढ़िया बकरे सर जी, ऐसे बात है। तीन तरह का झंडा है हमारे पास, तीन झंडा है भारतवर्ष का।
हाँ, हाँ हाँ।
ये है सब
और क्या क्या सामान है आपके पास अगर बातचीत करने चाहे?
झंडे भी है, झंडे और तो और सामान नहीं है। टोपी है, तौलिया है, छोटी वाली झंडी है, हाथ वाली है, जेब के लगाने की फुंदा है, सब तरह की ये चीज़ें है।
हाँ, हम्म हम्म हाँ
ये है, ये है सर, हमारे लकड़ी वाले झंडे है सब।
हाँ हाँ।
ये है सर।
तो अच्छी खरीदारी हो रही है, लोग आ रहे हैं आपके पास खरीदने के लिए?
आ, आ रहे ना, आ रहे ना, हमारे पास रोज के आ रहे जा रहे सब बकरे, बहुत अच्छी बकरी हो रही है सर।
हाँ, तो तो, तो अगर रेट की बात की जाए तो कितने का आप एक झंडा दे रहे हो?
एक आठ सौ रुपये का, एक तीन सौ का, एक पाँच सौ का, एक दो सौ का, ऐसे बात है।
हाँ,
छोटे वाले सौ रुपये की जोड़ी,
अच्छा, सौ रुपए की जोड़ी।
सौ रुपये की छोटी वाली झंडी।
हाँ,
हाँ, ये छोटी वाली, ऐसे बात है।
अच्छा, अगर ये ये कैप की बात की जाए, अगर ये टोपी जो है तिरंगे वाली, ये कितने की है?
टोपी डेढ़ सौ रुपये की है भैया,
हाँ, निकाल ਕੇ ਦਿਖਾਓਗੇ ਆਪ ਕੈਸੀ ਹੈ ये ਹੋਵੇ। ਸੋ ਦੇਖੋ ਕਿ ਹਰ ਕੋਈ ਜਿਹੜਾ ਕੀ ਹੈ ਵੱਖਰੇ ਅੰਦਾਜ਼ ਦੇ ਨਾਲ ਜਿਹੜਾ ਕਿ ਇਸ ਤਿਉਹਾਰ ਨੂੰ ਮਨਾ ਰਿਹਾ। ਸੋ ਇਹ ਦੇਖੋ ਜਿਹੜੇ ਕਿ ਤਿਰੰਗੇ ਵਾਲੀ ਕੈਪ ਹੈਗੀ ਹੈ, ਇਸ ਦੀ ਡਿਮਾਂਡ ਵੀ ਜਿਹੜੀ ਹੈ ਕਾਫੀ ਜ਼ਿਆਦਾ ਕੀਤੀ ਜਾ ਰਹੀ ਹੈਗੀ ਹੈ। ਸੋ ਤਿੰਨੋਂ ਰੰਗ ਜਿਹੜੇ ਕਿ ਦੇਸ਼ ਦੀ ਸ਼ਾਨ ਦੇ ਪ੍ਰਤੀਕ ਹੈਗੇ ਨੇ, ਉਹਨਾਂ ਨੂੰ ਲੈ ਕੇ ਜਿਹੜੇ ਕਿ ਲੋਕ ਹੈਗੇ ਨੇ ਬਾਖੂਬੀ ਜਿਹੜੀ ਹੈ ਉਹ ਖਰੀਦਦਾਰੀ ਕਰ ਰਹੇ ਨੇ। ਇਸਕਾ ਕੀ ਰੇਟ ਹੈ?
डेढ़ सौ रुपये की रेट है, डेढ़ सौ, दो सौ, एक सौ पचास।
ਹਾਂ, ਇੱਕ ਸੌ ਪੰਜਾਹ ਰੁਪਏ ਦੀ ਕੈਪ ਹੈਗੀ ਹੈ। ਸੋ ਦੇਖਿਆ ਜਾਵੇ ਤਾਂ ਹਰ ਕੋਈ ਜਿਹੜਾ ਕੀ ਹੈ ਇਸ ਤਿਉਹਾਰ ਨੂੰ ਜਿਹੜਾ ਹੈਗਾ ਆ ਆਜ਼ਾਦੀ ਨਾਲ ਜੁੜਿਆ, ਉਸ ਨੂੰ ਆਪੋ ਆਪਣੇ ਢੰਗ ਦੇ ਨਾਲ ਮਨਾਉਣ ਦੀ ਜਿਹੜਾ ਕੀ ਉਤਸ਼ਾਹਿਤ ਹੈ। ਇਹ ਗਲ ਦੇ ਵਿੱਚ ਪਾਉਣ ਵਾਸਤੇ ਹੈ।
रुमाल है। हाँ हाँ, गले में पाने के लिए ये रुमाल है, पचास रुपए का बेचते हैं, पचास रुपए का बेचते हैं सर।
हाँ, अच्छा, पचास रुपए के एक दे रहे हो।
हाँ, एक
अच्छा, ये लोकली आपको सामान लेके आए या कहीं बाहर से लेके आए हो?
बाहर से लेके आते, दिल्ली से लेके आते सब, दिल्ली से लेके आते हैं।
अच्छा, दिल्ली से लेके आए हो।
ठीक है सर।
ਸੋ ਦੇਖੋ ਕਿ ਆਪੋ ਆਪਣੀ ਜਿਹੜੀ ਕਿ ਕੰਮ ਦੇ ਅਕੋਰਡਿੰਗ ਹਰ ਕੋਈ ਜਿਹੜਾ ਕਿ ਇਸ ਕਿੱਤੇ ਨੂੰ, ਜਿਹੜਾ ਕਿ ਇਸ ਮੌਕੇ ਨੂੰ ਕੈਸ਼ ਕਰਨ ਦੇ ਲਈ ਜੁੜਿਆ ਹੋਇਆ, ਤਾਂ ਕਿ ਉਹ ਵੀ ਇੱਕ ਰੋਜ਼ਗਾਰ ਦਾ ਇੱਕ ਸਾਧਨ ਬਣਾ ਸਕੇ ਅਤੇ ਪਬਲਿਕ ਦੇ ਵੱਲੋਂ ਵੀ ਇਹਨਾਂ ਦੀ ਜਿਹੜੀ ਹੈ ਸਮਾਨ ਦੀ ਖੂਬ ਖਰੀਦਦਾਰੀ ਕੀਤੀ ਜਾ ਰਹੀ ਹੈ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਚੰਡੀਗੜ੍ਹ।